ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜਦੋਂ ਵੀ ਤੁਹਾਡੀ ਕਿਧਰੇ ਰਾਤ ਨੂੰ ਅਚਾਨਕ ਅੱਖ ਖੁੱਲ ਜਾਂਦੀ ਹੈ ਜਾਂ ਅੰਮ੍ਰਿਤ ਵੇਲੇ ਅੱਖ ਖੁੱਲ ਜਾਂਦੀ ਹੈ, ਉਸ ਵੇਲੇ ਤੁਸੀਂ ਪੰਜ ਸ਼ਬਦ ਬੋਲ ਦੇਣੇ ਹਨ। ਇਸ ਦਾ ਜਿਹੜਾ ਫਲ ਤੁਹਾਨੂੰ ਮਿਲਣ ਵਾਲਾ ਹੈ, ਉਸ ਦੇ ਬਾਰੇ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ, ਕਿਉਂਕਿ ਸਾਧ ਸੰਗਤ ਜੀ, ਇਹ ਸਾਡੇ ਨਹੀਂ, ਇਹ baba deep singh ji ਦੇ ਬਚਨ ਹਨ ਜੋ ਹਮੇਸ਼ਾ ਸੱਚ ਹੋ ਜਾਂਦੇ ਹਨ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deep singh ji ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ baba deep singh ji ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਤੁਹਾਡੇ ਘਰ ਦੇ ਵਿੱਚੋਂ ਨਸ਼ਾ, ਗਰੀਬੀ, ਦਲਿੱਦਰ ਵਰਗੇ ਕੋਹੜ ਹਮੇਸ਼ਾ ਲਈ ਦੂਰ ਹੋ ਜਾਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਇਹ ਹੈ ਜੀ ਕਿ ਜਦੋਂ ਅੱਖ ਖੁੱਲ ਜਾਂਦੀ ਹੈ, ਨੀਂਦ ਟੁੱਟ ਜਾਂਦੀ ਹੈ, ਫਿਰ ਉਦੋਂ ਸਾਨੂੰ ਕੀ ਕਰਨਾ ਚਾਹੀਦਾ ਹੈ। ਕਈ ਵਾਰ ਉਸ ਤੋਂ ਬਾਅਦ ਸਾਨੂੰ ਨੀਂਦ ਨਹੀਂ ਆਉਂਦੀ, ਤਾਂ ਸਾਧ ਸੰਗਤ ਜੀ, ਸਾਨੂੰ ਫਿਰ ਕੁਝ ਸ਼ਬਦ ਐਸੇ ਹਨ ਜਿਨ੍ਹਾਂ ਨੂੰ ਸਾਨੂੰ ਨੀਂਦ ਖੁੱਲਣ ਤੇ ਅੱਖ ਖੁੱਲਣ ਸਮੇਂ ਜ਼ਰੂਰ ਪੜ੍ਹ ਲੈਣਾ ਚਾਹੀਦਾ ਹੈ। ਉਹ ਬੜੇ ਹੀ ਜ਼ਰੂਰੀ ਹਨ, ਜਿਹਦੇ ਨਾਲ ਥੋੜ੍ਹਾ ਜਿਹਾ ਆਪਣੀ ਜ਼ਿੰਦਗੀ ਦੇ ਵਿੱਚ ਸ਼ਾਂਤੀ, ਸਕੂਨ ਤੇ ਸਬਰ ਵੀ ਆ ਜਾਂਦਾ ਹੈ। ਤਾਂ ਇਹਦੇ ਲਈ ਸਾਡੀ ਵੀਡੀਓ ਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਕੁਝ ਜ਼ਿੰਦਗੀ ਦੇ ਤਜਰਬੇ ਹੁੰਦੇ ਹਨ, ਕੁਝ ਗੱਲਾਂ ਸੁਣੀਆਂ ਸੁਣਾਈਆਂ ਹੁੰਦੀਆਂ ਹਨ, ਕੁਝ ਆਪਾਂ ਕੁਝ ਆਪਣੇ ਤੇ ਲਾਗੂ ਕਰਨੀਆਂ ਹੁੰਦੀਆਂ ਹਨ ਤੇ ਬੋਲੀਆਂ ਵੀ ਸਾਡੇ ਲਈ ਜਾਂਦੀਆਂ ਹਨ। ਸੋ ਉਮੀਦ ਕਰਦੇ ਹਾਂ ਜੀ, ਤੁਸੀਂ ਜੇ ਇਹ ਸ਼ਬਦ ਨੂੰ ਪੜ੍ਹ ਲਵੋਗੇ ਅੱਖ ਖੁੱਲਣ ਦੇ ਸਮੇਂ, ਤਾਂ ਤੁਹਾਡੀ ਜ਼ਿੰਦਗੀ ਖੁਸ਼ੀਆਂ ਦੇ ਨਾਲ ਭਰ ਜਾਵੇਗੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸਭ ਤੇ ਰਹਿਮਤਾਂ ਭਰਿਆ ਹੱਥ ਰੱਖਣ। ਨੀਂਦ ਜਿਹੜੀ ਹੈ ਪਰਮਾਤਮਾ ਜੀ ਦੇ ਵੱਲੋਂ ਮਿਲਿਆ ਹੋਇਆ ਹੀ ਸਾਨੂੰ ਵਰਦਾਨ ਹੈ। ਨੀਂਦ ਨਾ ਆਵੇ ਤੇ ਬੰਦਾ ਚਿੰਤਾ ਵਿੱਚ ਡੁੱਬ ਜਾਂਦਾ ਹੈ। ਸਾਧ ਸੰਗਤ ਜੀ, ਉਹਦੇ ਸਰੀਰ ਤੇ ਮਨ ਦੇ ਉੱਪਰ ਬੋਝ ਬਣ ਜਾਂਦੀ ਹੈ ਇਹ ਨੀਂਦ, ਫਿਰ ਉਹ ਡਿਪਰੈਸ਼ਨ ਦੇ ਵਿੱਚ ਚਲਿਆ ਜਾਂਦਾ ਹੈ। ਕੁਝ ਡਾਕਟਰ ਹਨ ਜੋ ਨੀਂਦ ਲਿਆਉਣ ਦੇ ਲਈ ਦਵਾਈਆਂ ਵੀ ਦਿੰਦੇ ਹਨ, ਬੰਦਾ ਸੌਵੇ ਤੇ ਉਹਦਾ ਡਿਪਰੈਸ਼ਨ ਠੀਕ ਹੋ ਜਾਵੇ। ਇੱਦਾਂ ਦੇ ਕਈ ਵਾਰ ਹਾਲਾਤ ਬਣ ਜਾਂਦੇ ਹਨ, ਪਰ ਕਈ ਵਾਰ ਇੱਦਾਂ ਹੁੰਦਾ ਹੈ ਕਿ ਅਸੀਂ ਸੌ ਰਹੇ ਹੁੰਦੇ ਹਾਂ ਤਾਂ ਸਾਡੀ ਅੱਖ ਖੁੱਲ੍ਹ ਜਾਂਦੀ ਹੈ। ਕਈ ਵਾਰ ਰਾਤ ਨੂੰ ਸਾਡੀ ਅੱਖ ਖੁੱਲ੍ਹਦੀ ਹੈ। ਅੱਖ ਖੁੱਲ੍ਹਣ ਦਾ ਕਾਰਨ ਕੀ ਹੁੰਦਾ ਹੈ? ਕਿਉਂਕਿ ਅੱਖ ਖੁੱਲ੍ਹਦੀ ਹੈ, ਕਈ ਵਾਰ ਅਸੀਂ ਇਹ ਨਹੀਂ ਸਮਝ ਪਾਉਂਦੇ ਕਿ ਉਹਦੇ ਲਈ ਸਾਨੂੰ ਕੁਝ ਪਹਿਰ ਦਿੱਤੇ ਗਏ ਹੁੰਦੇ ਹਨ। ਰਾਤ ਦੇ ਉਹਨਾਂ ਪਹਿਰਾਂ ਬਾਰੇ ਸਾਨੂੰ ਸਮਝਣਾ ਪਵੇਗਾ। ਸਾਧ ਸੰਗਤ ਜੀ, ਤਿੰਨ ਤਿੰਨ ਘੰਟਿਆਂ ਦੇ ਪਹਿਰ ਹੁੰਦੇ ਹਨ, ਛੇ ਤੋਂ ਨੌ, ਨੌ ਤੋਂ ਬਾਰਾਂ, ਬਾਰਾਂ ਤੋਂ ਤਿੰਨ, ਤਿੰਨ ਤੋਂ ਛੇ। ਇਹ ਜਿਹੜੇ ਪਹਿਰ ਹੁੰਦੇ ਹਨ, ਚਾਰ ਪਹਿਰ ਇਹਨਾਂ ਨੂੰ ਕਿਹਾ ਜਾਂਦਾ ਹੈ। ਦਿਨ ਦੇ ਸਵੇਰੇ ਛੇ ਵਜੇ ਤੋਂ ਲੈ ਕੇ ਦੁਪਹਿਰ ਦੇ ਨੌ ਵਜੇ ਤੱਕ ਦਿਨ ਦਾ ਪਹਿਲਾ ਪਹਿਰ ਹੁੰਦਾ ਹੈ।
ਤੇ ਨੌ ਤੋਂ ਲੈ ਕੇ ਬਾਰਾਂ ਵਜੇ ਤੱਕ ਇੱਦਾਂ ਹੀ ਗਿਣਤੀ ਤੁਸੀਂ ਕਰਦੇ ਜਾਣਾ ਹੈ। ਰਾਤ ਦਾ ਇੱਕ ਚੌਥਾ ਪਹਿਰ ਹੁੰਦਾ ਹੈ, ਉਸ ਨੂੰ ਅੰਮ੍ਰਿਤ ਵੇਲਾ ਕਿਹਾ ਜਾਂਦਾ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਰਾਤ ਦਾ ਜਿਹੜਾ ਚੌਥਾ ਪਹਿਰ ਹੈ, ਉਹ ਸਾਧ ਸੰਗਤ ਜੀ ਤਿੰਨ ਵਜੇ ਤੋਂ ਲੈ ਕੇ ਛੇ ਵਜੇ ਤੱਕ ਦਾ ਜਿਹੜਾ ਪਹਿਲਾ ਪਹਿਰ ਹੁੰਦਾ ਹੈ, ਉਹ ਹਮੇਸ਼ਾ ਹੀ ਸਾਨੂੰ ਸੰਭਾਲਣਾ ਚਾਹੀਦਾ ਹੈ। ਉਹ ਜਿਹੜਾ ਪਹਿਰ ਹੁੰਦਾ ਹੈ ਸੂਰਜ ਚੜ੍ਹਨ ਤੋਂ ਪਹਿਲਾਂ ਬਣਦਾ ਹੈ। ਉਦੋਂ ਬਹੁਤੀ ਵਾਰ ਸਾਡੀ ਅੱਖ ਅਚਾਨਕ ਖੁੱਲ੍ਹ ਜਾਂਦੀ ਹੈ। ਕਈ ਵਾਰ ਸਾਨੂੰ ਰਜਾਈਆਂ ਦੇ ਵਿੱਚ ਸਰਦੀਆਂ ਦੇ ਵਿੱਚ ਨਿੱਘ ਆਇਆ ਹੁੰਦਾ ਹੈ ਤੇ ਅਸੀਂ ਸੌਂ ਜਾਂਦੇ ਹਾਂ ਫਿਰ ਤੇ ਫਿਰ ਕੰਬਲ ਲੈ ਕੇ ਫਿਰ ਸੌਂ ਜਾਂਦੇ ਹਾਂ। ਕਈ ਵਾਰ ਅਲਾਰਮ ਤੋਂ ਬਿਨਾਂ ਹੀ ਸਾਧ ਸੰਗਤ ਜੀ ਸਾਡੀ ਅੱਖ ਖੁੱਲ੍ਹਦੀ ਹੈ। ਜੇਕਰ ਤੁਹਾਡੀ ਵੀ ਖੁੱਲ੍ਹਦੀ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਜੀ। ਇਹ ਤੁਹਾਡੇ ਨਾਲ ਵੀ ਬਹੁਤ ਵਾਰ ਹੋਇਆ ਹੋਵੇਗਾ ਜੋ ਅਸੀਂ ਗੱਲ ਤੁਹਾਨੂੰ ਕਹਿ ਰਹੇ ਹਾਂ। ਤਜਰਬੇ ਦੇ ਵਿੱਚੋਂ ਕੁਝ ਗੱਲਾਂ ਹਨ। ਅੱਖ ਖੁੱਲ੍ਹ ਗਈ, ਖੁੱਲ੍ਹਣ ਤੇ ਸਾਨੂੰ ਫਿਰ ਕੀ ਕਰਨਾ ਚਾਹੀਦਾ ਹੈ ਤੇ ਕੀ ਨਹੀਂ ਕਰਨਾ ਚਾਹੀਦਾ, ਇਹਦੇ ਬਾਰੇ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇੱਕ ਗੱਲ ਸਮਝਾਵਾਂਗੇ। ਸਾਧ ਸੰਗਤ ਜੀ, ਉਹ ਵੇਲਾ ਜਦੋਂ ਪਰਮਾਤਮਾ ਸਾਡੇ ਸਭ ਤੋਂ ਨੇੜੇ ਹੁੰਦੇ ਹਨ, ਸਾਡਾ ਮਨ ਵੀ ਸ਼ਾਂਤ ਹੁੰਦਾ ਹੈ। ਦਿਨੇ ਸਾਨੂੰ ਬਹੁਤ ਸਾਰੇ ਲੋਕ ਮਿਲਦੇ ਹਨ, ਕੁਝ ਇਹੋ ਜਿਹੀਆਂ ਵਾਈਬ੍ਰੇਸ਼ਨ ਵਾਲੇ ਲੋਕ ਮਿਲਦੇ ਹਨ ਜਿਨ੍ਹਾਂ ਚੋਂ ਤਰੰਗਾਂ ਹੀ ਉਦੋਂ ਦੀਆਂ ਨਿਕਲਦੀਆਂ ਹਨ। ਭਾਵ ਕਿ ਉਹ ਵੇਲਾ ਹੀ ਐਸਾ ਹੁੰਦਾ ਹੈ ਜਿਸ ਦੇ ਨਾਲ ਸਾਡਾ ਮਨ ਉਦਾਸ ਹੋ ਜਾਂਦਾ ਹੈ। ਪਰ ਇਹ ਉਹ ਵੇਲਾ ਹੁੰਦਾ ਹੈ ਜਦੋਂ ਸਾਨੂੰ ਪਰਮਾਤਮਾ ਸਾਡੇ ਬਹੁਤ ਜ਼ਿਆਦਾ ਨੇੜੇ ਹੁੰਦੇ ਹਨ, ਇੰਨਾ ਜ਼ਿਆਦਾ ਕਿ ਅਸੀਂ ਥੋੜ੍ਹਾ ਜਿਹਾ ਵੀ ਜੇਕਰ ਨਾਮ ਜਪ ਲਈਏ ਪਰਮਾਤਮਾ ਦੇ ਬਹੁਤ ਨੇੜੇ ਹੋ ਸਕਦੇ ਹਾਂ। ਥੋੜ੍ਹਾ ਜਿਹਾ ਸਾਨੂੰ ਉਦਮ ਵੀ ਕਰਨਾ ਚਾਹੀਦਾ ਹੈ। ਪਰਮਾਤਮਾ ਤਾਂ ਸਾਡੇ ਨੇੜੇ ਹੈ ਹੀ ਹਨ, ਉਹ ਤਾਂ ਦਿਲ ਦੇ ਅੰਦਰ ਵੀ ਧੜਕ ਰਹੇ ਹਨ। ਦਿਲ ਤਾਂ ਉਹਨਾਂ ਕਰਕੇ ਹੀ ਚੱਲਦਾ ਹੈ। ਨਸਾਂ ਸਾਡੀਆਂ ਵਿੱਚ ਵੀ ਖੂਨ ਪਰਮਾਤਮਾ ਜੀ ਦੇ ਹੁਕਮ ਅਨੁਸਾਰ ਹੀ ਚੱਲਦਾ ਹੈ। ਹੁਣ ਅਸੀਂ ਆਪਣਾ ਉਦਮ ਕਰਨਾ ਹੈ ਸਾਧ ਸੰਗਤ ਜੀ। ਜਿਵੇਂ ਆਖਦੇ ਹਨ ਕਿ ਉਹ ਸੌ ਕਦਮ ਚੱਲ ਕੇ ਆ ਗਿਆ, ਅਸੀਂ ਇੱਕ ਕਦਮ ਚੱਲਣਾ ਹੈ। ਤਾਂ ਅੰਮ੍ਰਿਤ ਵੇਲਾ ਉਹੀ ਵੇਲਾ ਹੈ ਜਦੋਂ ਆਪਾਂ ਇੱਕ ਸਿਰਫ ਕਦਮ ਚੱਲਣਾ ਹੈ। ਅੰਮ੍ਰਿਤ ਵੇਲੇ ਦੀ ਜਿਹੜੀ ਮਹਾਨਤਾ ਹੈ, ਇਹ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਦੱਸੀ ਹੈ। ਸਾਧ ਸੰਗਤ ਜੀ, ਇਸ ਵੇਲੇ ਕੀਤੀ ਗਈ ਹਰ ਇੱਕ ਅਰਦਾਸ ਜ਼ਰੂਰ ਪੂਰੀ ਹੁੰਦੀ ਹੈ। ਬੰਦੇ ਦੀ ਅੰਮ੍ਰਿਤ ਵੇਲੇ ਦੇ ਵਿੱਚ ਜੇ ਦਿਲ ਤੋਂ ਅਰਦਾਸ ਕੀਤੀ ਜਾਵੇ ਤਾਂ ਕਹਿੰਦੇ ਹਨ ਪਰਮਾਤਮਾ ਜੀ ਮਨਜ਼ੂਰ ਕਰਦੇ ਹਨ। ਆਖਦੇ ਹਨ ਨਾ, ਦੁਆ ਜਬ ਦਿਲ ਸੇ ਹੋਤੀ ਹੈ, ਪਰ ਯਹੀ ਇੱਕ ਮੁਸ਼ਕਿਲ ਹੈ, ਬੜੀ ਮੁਸ਼ਕਿਲ ਸੇ ਹੋਤੀ ਹੈ। ਜੇਕਰ ਸਾਧ ਸੰਗਤ ਜੀ ਇਸ ਵੇਲੇ ਨਾਮ ਤੇ ਸ਼ਬਦ ਪੜ੍ਹਿਆ ਜਾਵੇ, ਚਾਹੇ ਇਸ਼ਨਾਨ ਕਰਕੇ ਆਪਾਂ ਪੜ੍ਹ ਲਈਏ ਤਾਂ ਫਿਰ ਤਾਂ ਬਹੁਤ ਵਧੀਆ ਗੱਲ ਹੋ ਜਾਵੇਗੀ।
ਵੈਸੇ ਸਾਡੀ ਅੱਖ ਜੇ ਅਸੀਂ ਇੰਨੇ ਹੀ ਆਲਸੀ ਹੁੰਦੇ ਹਾਂ ਕਿ ਇਸ਼ਨਾਨ ਨਹੀਂ ਕਰ ਪਾਉਂਦੇ, ਪਰ ਫਿਰ ਵੀ ਜੇਕਰ ਬਿਨਾਂ ਇਸ਼ਨਾਨ ਤੋਂ ਵੀ ਤੁਸੀਂ ਕੋਈ ਸ਼ਬਦ ਵਾਹਿਗੁਰੂ ਵੀ ਭਾਵੇਂ ਕਹਿ ਦਿਓ, ਉਸ ਵੇਲੇ ਤੁਹਾਡਾ ਫਿਰ ਵੀ ਭਲਾ ਹੋ ਜਾਵੇਗਾ। ਹੋਰ ਕਹਿਣਾ ਹੈ ਜਾਂ ਨਹੀਂ, ਇਸ ਨਾਲੋਂ ਬਿਹਤਰ ਤਾਂ ਇਹੀ ਹੈ ਕਿ ਤੁਸੀਂ ਇਸ਼ਨਾਨ ਕਰੋ। ਇਸ਼ਨਾਨ ਕਰਕੇ ਅੱਗੇ ਵਧੋ, ਆਪਣੀ ਜ਼ਿੰਦਗੀ ਵਿੱਚ ਅੰਮ੍ਰਿਤ ਵੇਲੇ ਨੂੰ ਸੰਭਾਲੋ। ਪਰਮਾਤਮਾ ਤਾਂ ਇਹੀ ਚਾਹੁੰਦੇ ਹਨ ਕਿ ਮੈਥੋਂ ਕੁਝ ਮੰਗੋ ਤਾਂ ਸਹੀ, ਮੈਂ ਦੇਣ ਨੂੰ ਰਾਜ਼ੀ ਹਾਂ। ਪਰ ਬੰਦਾ ਕਈ ਵਾਰ ਆਲਸੀ ਇੰਨਾ ਜ਼ਿਆਦਾ ਬਣ ਜਾਂਦਾ ਹੈ, ਆਲਸ ਜਿਹੜਾ ਹੈ ਉਹਨੂੰ ਫਿਰ ਉੱਠਣ ਨਹੀਂ ਦਿੰਦਾ। ਤਾਂ ਆਲਸ ਨੂੰ ਦੂਰ ਕਰਨ ਦੇ ਲਈ ਬਿਹਤਰ ਸਮਾਂ ਇਹੀ ਹੋਵੇਗਾ, ਤੁਸੀਂ ਆਪਣੇ ਕੋਲ ਪਾਣੀ ਦਾ ਜਿਹੜਾ ਜੱਗ ਹੈ ਜਾਂ ਗਲਾਸ ਰੱਖ ਲਓ, ਅੱਖਾਂ ਦੇ ਉੱਪਰ ਛੱਟੇ ਮਾਰ ਕੇ ਥੋੜ੍ਹੇ ਥੋੜ੍ਹੇ ਹਲਕੇ, ਤੇ ਫਿਰ ਤੁਸੀਂ ਬਾਅਦ ਵਿੱਚ ਆਪਣੀ ਨੀਂਦ ਜਿਹੜੀ ਹੈ ਛੱਡਣ ਦੇ ਵਿੱਚ ਤੁਹਾਨੂੰ ਆਸਾਨੀ ਹੋ ਜਾਵੇਗੀ। ਸਾਧ ਸੰਗਤ ਜੀ, ਕਈ ਵਾਰ ਕੋਲ ਬਹੁਤ ਸਾਰੀਆਂ ਚੀਜ਼ਾਂ ਪਈਆਂ ਹੋਣ, ਪਰ ਮਨ ਨਹੀਂ ਮੰਨਦਾ। ਮਨ ਕਦੇ ਵੀ ਨਹੀਂ ਚਾਹੁੰਦਾ ਕਿ ਤੁਹਾਡਾ ਜੀਵਨ ਸਫਲ ਹੋਵੇ। ਮਨ ਹੀ ਤਾਂ ਤੁਹਾਡਾ ਦੁਸ਼ਮਣ ਬਣ ਜਾਂਦਾ ਹੈ, ਤੁਹਾਨੂੰ ਰੋਕਦਾ ਹੈ। ਤਾਂ ਅੰਮ੍ਰਿਤ ਵੇਲੇ ਨੀਂਦ ਖੁੱਲ੍ਹ ਜਾਂਦੀ ਹੈ। ਖੁੱਲ੍ਹਦੀ ਹੀ ਤਾਂ ਪਰਮਾਤਮਾ ਦਾ ਨਾਮ ਜਪਣ ਵਾਸਤੇ ਹੈ। ਕਈ ਲੋਕ ਜਿਹੜੇ ਹੁੰਦੇ ਹਨ ਉਸ ਵੇਲੇ ਉੱਠ ਕੇ ਫੋਨ ਚਲਾਉਣ ਲੱਗ ਜਾਂਦੇ ਹਨ, ਪਰ ਸਾਧ ਸੰਗਤ ਜੀ, ਉਹ ਵੇਲਾ ਭਜਨ ਬੰਦਗੀ ਕਰਨ ਦਾ ਹੈ। ਪਰ ਅਸੀਂ ਜੋ ਵੀ ਕਰਨਾ ਸੀ ਉਹ ਕਰਨਾ ਹੋਇਆ, ਜੋ ਨਹੀਂ ਕਰਨਾ ਉਹ ਅਸੀਂ ਕਰਦੇ ਪਏ ਹਾਂ। ਸਾਡੇ ਤਾਂ ਇਹ ਹਾਲਾਤ ਬਣ ਚੁੱਕੇ ਹਨ, ਇਹ ਹਾਲਾਤ ਹੋਏ ਪਏ ਹਨ। ਸਾਡੇ ਬੰਦੇ ਉਹ ਕਰਦਾ ਹੈ ਜੋ ਅਸੀਂ ਨਹੀਂ ਕਰਨਾ। ਅੰਮ੍ਰਿਤ ਵੇਲੇ ਸੱਚ ਨਾਉ ਵਡਿਆਈ ਵਿਚਾਰ ਕਰਨੀ ਸੀ, ਅੰਮ੍ਰਿਤ ਵੇਲੇ ਸ਼ੋਭਾ ਕਰਨੀ ਸੀ ਪਰਮਾਤਮਾ ਦੀ, ਪਰ ਅਸੀਂ ਤਾਂ ਹੋਰ ਹੀ ਪਾਸੇ ਹੋ ਗਏ ਹਾਂ, ਸਮਝ ਨਹੀਂ ਆਉਂਦੀ। ਤਾਂ ਜਦੋਂ ਵੀ ਅੱਖ ਖੁੱਲੇ ਤਾਂ ਸਾਧ ਸੰਗਤ ਜੀ, moolmantar da jaap ਤੁਸੀਂ ਕਰ ਸਕਦੇ ਹੋ, ਵਾਹਿਗੁਰੂ ਗੁਰਮੰਤਰ ਪੜ੍ਹ ਸਕਦੇ ਹੋ। ਇਹ ਬਾਣੀ ਪੜ੍ਹਨੀ ਤੁਹਾਨੂੰ ਕੋਈ ਔਖੀ ਤਾਂ ਨਹੀਂ ਲੱਗਦੀ ਹੋਵੇਗੀ। ਮੂਲ ਮੰਤਰ ਤਾਂ ਬੰਦਾ ਹਰ ਕੋਈ ਪੜ੍ਹ ਸਕਦਾ ਹੈ, ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਤੁਸੀਂ ਪੜ੍ਹੋ ਤੇ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ, ਪੰਜ ਵਾਰੀ ਤੁਸੀਂ ਏਦਾਂ ਹੀ ਕਰਕੇ ਪੜ੍ਹ ਲੈਣਾ ਹੈ। ਪੂਰੇ ਹੀ ਮਨ ਦੇ ਨਾਲ ਇੱਕ ਚਿੱਤ ਹੋ ਕੇ ਪੜ੍ਹਨਾ ਹੈ, ਇੱਕ ਸੁਰਤ ਦੇ ਵਿੱਚ। ਜ਼ੁਬਾਨ ਤੋਂ ਤੁਹਾਡੇ ਇਸ ਤਰ੍ਹਾਂ ਨਿਕਲੇ ਕਿ ਜਿਵੇਂ ਤੁਸੀਂ ਰਸਨਾ ਤੋਂ ਫੁੱਲ ਕੇਰ ਰਹੇ ਹੋਵੋ। ਤੁਹਾਡੇ ਲਈ ਬਹੁਤ ਹੀ ਵਧੀਆ ਫਿਰ ਸਾਬਿਤ ਹੋ ਜਾਵੇਗਾ। ਹੌਲੀ ਹੌਲੀ ਤੁਹਾਨੂੰ ਲੱਗਣ ਲੱਗ ਜਾਵੇਗਾ ਕਿ ਇਹਦੇ ਨਾਲ ਤੁਹਾਡੀ ਜ਼ਿੰਦਗੀ ਵਿੱਚ ਕਿੰਨਾ ਫਰਕ ਪੈ ਜਾਵੇਗਾ। ਜਦੋਂ ਵੀ ਕਿਤੇ ਰਾਤ ਨੂੰ ਅੱਖ ਖੁੱਲ੍ਹਦੀ ਹੈ, ਇਸ ਗੱਲ ਨੂੰ ਚੇਤੇ ਰੱਖਿਓ ਕਿ ਦੁਨੀਆ 'ਚ ਜਿੰਨੇ ਲੋਕ ਹਨ, ਇੱਕ ਲੱਖ ਬੰਦਾ ਸੁੱਤਾ ਪਿਆ ਰਹਿ ਜਾਂਦਾ ਹੈ, ਉਹਨਾਂ ਦੀ ਅੱਖ ਨਹੀਂ ਖੁੱਲ੍ਹਦੀ। ਇੱਕ ਸਵੇਰ ਹੋਇਆ ਪਿੱਛੇ ਜੇ ਕਿ ਅੱਖ ਖੁੱਲ੍ਹਦੀ ਹੈ ਤੇ ਰੱਬ ਦਾ ਸ਼ੁਕਰ ਕਰ ਦਿਆ ਕਰੋ। ਬਹੁਤੇ ਲੋਕ ਤਾਂ ਸੁੱਤੇ ਰਹਿ ਜਾਂਦੇ ਹਨ। ਸਾਡੀ ਨੀਂਦ ਜਦੋਂ ਖੁੱਲ੍ਹਦੀ ਹੈ ਤਾਂ ਪਰਮਾਤਮਾ ਦਾ ਸ਼ੁਕਰ ਕਰਨਾ ਹੈ ਕਿ ਉਹਨਾਂ ਨੇ ਤੁਹਾਨੂੰ ਜ਼ਿੰਦਗੀ ਦਿੱਤੀ ਹੈ।
ਇੱਕ ਦਿਨ ਹੋਰ ਜ਼ਿੰਦਗੀ ਦਾ ਜਿਉਣ ਲਈ ਦੇ ਦਿੱਤਾ ਹੈ। ਜਿਨ੍ਹਾਂ ਨੇ ਇਸ ਗੱਲ ਨੂੰ ਜਾਣ ਲਿਆ, ਉਹਨਾਂ ਦੇ ਲਈ ਫਿਰ ਇਹ ਗੱਲਾਂ ਬਹੁਤ ਵਧੀਆ ਸਾਬਿਤ ਹੋ ਜਾਣਗੀਆਂ। ਧਰਤੀ ਜਿਹੜੀ ਹੈ ਨਾ, ਉਹ ਇਹਨਾਂ ਨੂੰ ਬੋਝ ਨਹੀਂ ਸਮਝੇਗੀ। ਐਵੇਂ ਹੀ ਆਪਣੀ ਜ਼ਿੰਦਗੀ ਨੂੰ ਨਾ ਬਣਾਓ ਕਿ ਜਦੋਂ ਵੀ ਅੱਖ ਖੁੱਲੇ ਤਾਂ ਇਸ ਲਈ ਨਾਮ ਜਪ ਲਿਆ ਕਰੋ। ਅੱਗੋਂ ਮੈਂ ਤੁਹਾਨੂੰ ਦੱਸਦੀ ਹਾਂ ਜੀ ਕਿ ਹੋਰ ਕਿਹੜਾ ਕੰਮ ਕਰਨਾ ਹੈ। ਜੇ ਆਪਾਂ ਫੋਨ ਵੇਖਣਾ ਹੈ, ਉੱਠ ਕੇ ਕਿ ਮੈਸੇਜ ਆਇਆ ਜਾਂ ਕੋਈ ਹੋਰ ਚੀਜ਼ਾਂ ਵੇਖਣ ਲੱਗ ਜਾਂਦੇ ਹਾਂ, ਉਹਦੇ ਨਾਲ ਖੁਸ਼ੀਆਂ ਨਹੀਂ ਮਿਲ ਸਕਦੀਆਂ। ਕਈ ਵਾਰ ਕੋਈ ਐਮਰਜੈਂਸੀ ਹੈ, ਉਹ ਗੱਲ ਵੱਖਰੀ ਹੈ। ਕੋਈ ਤੁਹਾਨੂੰ ਵਾਰ-ਵਾਰ ਫੋਨ ਕਰ ਰਿਹਾ ਹੈ, ਉਹ ਚੁੱਕਣਾ ਬੜਾ ਜ਼ਰੂਰੀ ਹੈ। ਕੋਈ ਦੋ ਵਾਰ ਫੋਨ ਕਰੇ, ਉਹਦਾ ਮਤਲਬ ਤੁਹਾਡੇ ਨਾਲ ਕੋਈ ਜ਼ਰੂਰੀ ਕੰਮ ਹੈ, ਉਹਦਾ ਫੋਨ ਪਿਕ ਕਰ ਲੈਣਾ ਚਾਹੀਦਾ ਹੈ, ਚੁੱਕ ਲੈਣਾ ਚਾਹੀਦਾ ਹੈ, ਬੜਾ ਜ਼ਰੂਰੀ ਹੈ। ਪਰ ਵਾਰ-ਵਾਰ ਕੋਈ ਫੋਨ ਕਰ ਰਿਹਾ ਹੈ, ਜ਼ਰੂਰੀ ਹੈ, ਪਰ ਸਵੇਰੇ ਉੱਠ ਕੇ ਸਿੱਧਾ ਹੀ ਕਾਲ ਚੁੱਕ ਲੈਣਾ ਚਾਹੀਦਾ ਹੈ। ਫੋਨ ਤੇ ਇੰਟਰਨੈਟ ਤੇ ਦੇਖਣਾ ਕਿ ਕੀ ਕੀ ਹੋ ਰਿਹਾ ਹੈ। ਸਾਧ ਸੰਗਤ ਜੀ, ਬੰਦੇ ਨੂੰ ਔਗਣਾਂ ਦੇ ਵਾਲੀ ਇਹ ਚੀਜ਼, ਇਹ ਆਦਤ ਜਿਹੜੀ ਹੈ ਬਣ ਜਾਂਦੀ ਹੈ। ਇਹੋ ਜਿਹੀ ਮਾੜੀ ਆਦਤ ਫਿਰ ਇਹਨਾਂ ਚੀਜ਼ਾਂ ਦੇ ਬਾਰੇ ਹੀ ਤੁਸੀਂ ਸਭ ਕੁਝ ਕਰ ਰਹੇ ਹੁੰਦੇ ਹੋ। ਪਰ ਤੁਸੀਂ ਕੁਝ ਸ਼ਬਦ ਕੰਠ ਕਰ ਲਓ ਕਿ ਅਸੀਂ ਉਹਨਾਂ ਨੂੰ ਇਸ ਵੇਲੇ ਪੜ੍ਹ ਸਕਦੇ ਹਾਂ। ਵਾਰ-ਵਾਰ ਤੁਸੀਂ moolmantar da jaap ਕਰਨਾ ਹੀ ਤੁਹਾਡੇ ਲਈ ਸਭ ਤੋਂ ਚੰਗਾ ਹੋਵੇਗਾ। ਇਹ ਸਭ ਨੂੰ ਤਾਂ ਕੰਠ ਹੀ ਹੁੰਦਾ ਹੈ, ਕਿਉਂਕਿ ਬਚਪਨ ਤੋਂ ਅਸੀਂ ਆਪਣੇ ਵੱਡੇ ਵਡੇਰਿਆਂ ਤੋਂ ਸੁਣਦੇ ਆ ਰਹੇ ਹਾਂ। ਗੁਰਦੁਆਰਾ ਸਾਹਿਬ ਤੋਂ ਜਿਹੜੇ ਭਾਈ ਸਾਹਿਬ ਹੁੰਦੇ ਹਨ, ਉਹਨਾਂ ਤੋਂ ਬਾਕੀ japji sahib ਜੀ ਦੀ, ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ੁਰੂਆਤ ਵੀ ਤਾਂ ਇੱਥੋਂ ਹੀ ਹੁੰਦੀ ਹੈ। ਆਦਿ ਗ੍ਰੰਥ ਜੀ ਦੀ ਵੀ ਸ਼ੁਰੂਆਤ ਹੁੰਦੀ ਹੈ, ਫਿਰ ਅਸੀਂ ਇਹ ਪੜ੍ਹ ਸਕਦੇ ਹਾਂ। ਇਹਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਜ਼ਰੂਰ ਬਦਲਾਵ ਆ ਜਾਵੇਗਾ, ਨਹੀਂ ਤਾਂ ਮੌਤ ਨੇ ਤਾਂ ਸਾਨੂੰ ਮਾਰ ਹੀ ਦੇਣਾ ਹੈ ਇੱਕ ਨਾ ਇੱਕ ਦਿਨ। ਅੱਖ ਖੁੱਲਣ ਦਾ ਮਤਲਬ ਹੁੰਦਾ ਹੈ ਇਸ ਵੇਲੇ ਨੂੰ ਸੰਭਾਲ ਲਓ, ਸਾਰਾ ਦਿਨ ਵਧੀਆ ਲੰਘੇਗਾ। ਜਦੋਂ ਆਪਾਂ ਅੰਮ੍ਰਿਤ ਵੇਲੇ ਨੂੰ ਸੰਭਾਲਣਾ ਸ਼ੁਰੂ ਕਰ ਦਿੱਤਾ, ਸਾਰਾ ਦਿਨ ਖਿੜਿਆ ਖਿੜਿਆ ਹੀ ਰਹੇਗਾ। ਇਹ ਮਾਲਕ ਆਪਾਂ ਨੂੰ ਜੇ ਇਸ ਮਾਲਕ ਨੂੰ ਜੇ ਅਸੀਂ ਵਿਸਾਰ ਦਈਏ, ਦੁਨੀਆ ਵੀ। ਇਹ ਗੱਲ ਚੇਤੇ ਰੱਖਿਓ, ਜਿਵੇਂ ਮਾਂ ਹੁੰਦੀ ਹੈ ਨਾ, ਮਾਂ ਦੇ ਪਿਆਰ ਤੇ ਮਾਂ ਦਾ ਦੁੱਧ ਦਾ ਕੋਈ ਮਤਲਬ ਨਹੀਂ ਹੁੰਦਾ। ਇਵੇਂ ਸੰਸਾਰ ਦੇ ਵਿੱਚ ਜਿਵੇਂ ਮਾਂ ਦਾ ਕੋਈ ਚੁਕਾਉਣਾ ਨਹੀਂ ਚੁਕਾ ਸਕਦਾ, ਭਾਵ ਕਿ ਬਦਲਾ ਨਹੀਂ ਦੇ ਸਕਦਾ, ਜਿਵੇਂ ਕਿ ਮਾਂ ਦੇ ਦੁੱਧ ਦੀ ਕੋਈ ਕੀਮਤ ਨਹੀਂ ਦੇ ਸਕਦਾ। ਸੰਸਾਰ ਦੇ ਵਿੱਚ ਸੰਤਾਪ, ਹਿੰਸਾ, ਝਗੜੇ, ਦੁੱਖ, ਚਿੰਤਾਵਾਂ ਵਧਣਾ ਇੱਕ ਕਾਰਨ ਹੈ। ਅਸੀਂ ਰੱਬ ਨੂੰ ਵਿਸਾਰ ਦਿੱਤਾ ਹੈ। ਕਈ ਲੋਕਾਂ ਨੇ ਜਿਵੇਂ ਮਾਤਾ ਪਿਤਾ ਨੂੰ ਵਿਸਾਰ ਦਿੱਤਾ ਹੈ, ਕਈਆਂ ਨੇ ਰੱਬ ਨੂੰ ਭੁੱਲਿਆ ਹੈ। ਇਹ ਸੰਤਾਪ ਹੁਣ ਵੱਧ ਚੁੱਕੇ ਹਨ, ਹਿੰਸਾ ਵੱਧ ਚੁੱਕੀ ਹੈ, ਦੁੱਖ ਵੀ ਵੱਧ ਗਏ ਹਨ। ਇਹ ਸਵੇਰੇ ਉੱਠ ਕੇ ਫਿਰ ਪਰਮਾਤਮਾ ਜੀ ਦਾ ਆਸ਼ੀਰਵਾਦ ਲਈਏ, ਫਿਰ ਹੀ ਅਸੀਂ ਦੁਨੀਆ ਨੂੰ ਜਿੱਤ ਸਕਦੇ ਹਾਂ, ਕਿਉਂਕਿ ਆਪਾਂ ਮਨ ਜੀਤੇ ਜਗ ਜੀਤ, ਇਹ ਸਾਰੀਆਂ ਅਸੀਸਾਂ ਪਰਮਾਤਮਾ ਜੀ ਦੇ ਕੋਲੋਂ ਪ੍ਰਾਪਤ ਕਰਨੀਆਂ ਹਨ।
ਸਾਧ ਸੰਗਤ ਜੀ, ਮੈਂ ਆਪ ਜੀ ਨੂੰ ਇਹੀ ਕਹਾਂਗੀ ਕਿ ਜਿੱਥੇ ਮਾਂ ਪਿਓ ਦਾ ਤੁਸੀਂ ਸਤਿਕਾਰ ਕਰਨਾ ਬੜਾ ਜ਼ਰੂਰੀ ਹੈ, ਉੱਥੇ ਰੱਬ ਦਾ ਨਾਮ ਜਪਣਾ ਵੀ ਜ਼ਰੂਰੀ ਹੈ। ਇਹ ਨਾ ਹੋਵੇ ਕਿ ਜਦੋਂ ਰਾਤ ਨੂੰ ਤੁਹਾਡੀ ਅੱਖ ਖੁੱਲੇ ਤਾਂ ਤੁਸੀਂ ਕੁਝ ਹੋਰ ਹੀ ਕਰਨ ਲੱਗ ਜਾਓ। ਇਹ ਨਹੀਂ ਹੋਣਾ ਚਾਹੀਦਾ। ਇਹ ਸਵੇਰ ਵੇਲੇ, ਅੰਮ੍ਰਿਤ ਵੇਲੇ ਬਾਣੀ ਪੜ੍ਹਨ ਦੇ ਨਾਲ ਤੁਹਾਡੇ ਘਰ ਦੇ ਦੁੱਖ ਦਲਿੱਦਰ ਦੂਰ ਹੋ ਜਾਣਗੇ। ਉਹਦੇ ਨਾਲ ਫਿਰ ਵੇਖਿਓ ਬੰਦਾ ਜਲਦੀ ਕਾਮਯਾਬ ਵੀ ਹੋ ਜਾਂਦਾ ਹੈ। ਘਰ ਦੇ ਵਿੱਚ ਜਦੋਂ ਆਪਣੇ ਦਲਿੱਦਰ ਚਲਾ ਗਿਆ, ਆਟੋਮੈਟਿਕ ਹੀ ਪੈਸਾ ਵਧਣਾ ਸ਼ੁਰੂ ਹੋ ਜਾਂਦਾ ਹੈ। ਦਲਿੱਦਰ ਦਾ ਤਾਂ ਸਾਰਾ ਰੌਲਾ ਹੈ, ਆਲਸ ਹੁੰਦਾ ਹੈ। ਆਲਸੀ ਬੰਦਾ ਕਦੇ ਵੀ ਦੌਲਤਮੰਦ ਨਹੀਂ ਹੁੰਦਾ। ਇਹ ਬਾਣੀ ਜਿਹੜੀ ਹੈ ਤੁਹਾਨੂੰ ਆਲਸ ਤੋਂ ਦੂਰ ਕਰ ਦੇਵੇਗੀ, ਤੁਹਾਨੂੰ ਉਦਮੀ ਬਣਾ ਦੇਵੇਗੀ। ਪੈਸਾ ਤਾਂ ਫਿਰ ਆਵੇਗਾ। ਇਹ ਨਹੀਂ ਕਿ ਇਕੱਲਾ ਆਪਾਂ ਜੀਭ ਦੇ ਨਾਲ ਵਾਹਿਗੁਰੂ ਦਾ ਨਾਮ ਜਪਣਾ ਹੈ, ਪੈਸੇ ਆ ਜਾਣਗੇ। ਕਈ ਇੱਦਾਂ ਦੇ ਪਖੰਡੀ ਬਾਬੇ ਬੜੇ ਤੁਰੇ ਫਿਰਦੇ ਹਨ। ਅੱਜ ਤੇ ਕਹਿਣਗੇ ਇਸ ਤਰ੍ਹਾਂ ਪਾਠ ਕਰ ਲਓ, ਆਹ ਮਿਲ ਜਾਊ, ਉਹ ਮਿਲ ਜਾਊ। ਮਿਹਨਤ ਤੋਂ ਬਿਨਾਂ ਤਾਂ ਸਾਧ ਸੰਗਤ ਜੀ ਕੁਝ ਵੀ ਨਹੀਂ ਮਿਲਣਾ। ਤੁਸੀਂ ਆਪ ਹੀ ਸੋਚੋ, ਪਾਠ ਕਰਨ ਦੇ ਨਾਲ ਬੰਦੇ ਦਾ ਮਨ ਟਿਕਦਾ ਹੈ। ਮਨ ਟਿਕਦਾ ਤੇ ਕੰਮ ਆਪਾਂ ਹੋਰ ਵਧੀਆ ਤਰੀਕੇ ਨਾਲ ਕਰਨਾ ਸ਼ੁਰੂ ਕਰ ਦਿੰਦੇ ਹਾਂ। ਮਾਲਕ ਖੁਸ਼ ਹੋ ਜਾਂਦੇ ਹਨ ਤੇ ਜਦੋਂ ਫਿਰ ਅਸੀਂ ਕਿਧਰੇ ਵੀ ਕੰਮ ਤੇ ਗਏ ਹੁੰਦੇ ਹਨ, ਜਦੋਂ ਸਾਡਾ ਮਨ ਲੱਗਦਾ ਹੈ, ਉੱਥੋਂ ਦਾ ਮਾਲਕ ਖੁਸ਼ ਹੋ ਕੇ ਫਿਰ ਸਾਨੂੰ ਵਧੀਆ ਤਨਖਾਹ ਦੇ ਦਿੰਦਾ ਹੈ। ਇਹ ਤਾਂ ਨਹੀਂ ਕਿ ਹੁਣ ਅਸੀਂ ਪਾਠ ਹੀ ਕਰੀ ਜਾਈਏ ਤੇ ਅੱਖਾਂ ਮੋੜ ਕੇ ਕੰਮਕਾਰ ਕੋਈ ਵੀ ਨਾ ਕਰੀਏ, ਪੈਸੇ ਆਪੇ ਥੋੜ੍ਹੀ ਚੱਲ ਕੇ ਆ ਜਾਣਗੇ। ਪਾਠ ਦਾ ਸੰਬੰਧ ਸਾਧ ਸੰਗਤ ਜੀ ਆਤਮਾ ਨਾਲ ਹੈ, ਰੂਹ ਦੇ ਨਾਲ ਹੈ। ਕਿਰਤ ਦਾ ਸੰਬੰਧ ਪੈਸੇ ਨਾਲ ਹੈ। ਕਈ ਲੋਕਾਂ ਨੇ ਗੱਲਾਂ ਬਣਾ ਦਿੱਤੀਆਂ, ਇੱਦਾਂ ਕਰ ਲਓ, ਉੱਦਾਂ ਕਰ ਲਓ, ਪੈਸਾ ਮਿਲ ਜਾਵੇਗਾ, ਇੰਨੇ ਪੈਸੇ ਮਿਲ ਜਾਣਗੇ। ਕਿਰਤ ਨਾਲ ਹੀ ਪੈਸਾ ਆਉਣਾ ਹੈ। ਸਾਧ ਸੰਗਤ ਜੀ, ਜਿਹੜੀ ਬਾਣੀ ਹੈ ਰੂਹਾਨੀਅਤ ਹੈ, ਲੋਕਾਂ ਨੇ ਇਹਨੂੰ ਛੋਟੀ ਕਰ ਦਿੱਤਾ ਹੈ। ਇਹਨਾਂ ਚੀਜ਼ਾਂ ਦੇ ਸੰਬੰਧ ਨਾਲ ਇਹਨੂੰ ਜੋੜੀ ਫਿਰਦੇ ਹਨ। ਤੁਸੀਂ ਵੇਖੋਗੇ ਕਿ ਹੁਣ ਗੁਟਕਾ ਸਾਹਿਬ ਵੀ ਛਪ ਚੁੱਕੇ ਹਨ ਕਿ ਆਹ ਪਾਠ ਕਰ ਲਓ, ਆਹ ਮਿਲ ਜਾਊ, ਆਹ ਪਾਠ ਕਰ ਲਓ, ਉਹ ਮਿਲ ਜਾਊ। ਇਹ ਬਾਣੀ ਹੈ ਤੇ ਬਾਣੀ ਸਿਰਫ ਪਰਮਾਤਮਾ ਦੇ ਨਾਲ ਮੇਲ ਦੇ ਲਈ ਹੈ, ਮਨ ਨੂੰ ਟਿਕਾਉਣ ਵਾਸਤੇ ਹੁੰਦੀ ਹੈ। ਬਾਕੀ ਚੀਜ਼ਾਂ ਦੇ ਲਈ ਰੱਬ ਨੇ ਤੁਹਾਨੂੰ ਹੱਥ ਦਿੱਤੇ ਹਨ। ਗੁਰੂ ਪਾਤਸ਼ਾਹ ਜੀ ਸਭ ਕੁਝ ਦੇ ਦਿੰਦੇ ਹਨ, ਅਰਦਾਸ ਕਰੋ ਤੇ ਮਿਲ ਜਾਵੇਗਾ। ਗੱਲ ਤਾਂ ਇਹੀ ਹੈ ਕਿ ਤੁਹਾਡਾ ਮਨ ਟਿਕ ਜਾਣਾ ਚਾਹੀਦਾ ਹੈ। ਤੁਹਾਨੂੰ ਸਾਰੀਆਂ ਗੱਲਾਂ ਦੀ ਫਿਰ ਸਮਝ ਆ ਜਾਵੇਗੀ ਕਿ ਬਾਣੀ ਵਿੱਚੋਂ ਕੀ ਕੁਝ ਮਿਲਦਾ ਹੈ। ਮਹਾਂਪੁਰਖ ਜੀ ਆਖਦੇ ਹਨ ਕਿ ਜਿਹੜੀ ਸਾਡੀ ਜ਼ਿੰਦਗੀ ਨੂੰ ਸਵਾਰ ਦਿੰਦੇ ਹਨ, ਇਹ ਜ਼ਿੰਦਗੀ ਨੂੰ ਸੋਹਣਾ ਬਣਾ ਦਿੰਦੇ ਹਨ। ਇਹ ਹੈ ਬਾਣੀ ਦੇ ਨਾਲ ਸਾਨੂੰ ਫਿਰ ਜੁੜਨਾ ਚਾਹੀਦਾ ਹੈ। ਗੁਰੂ ਪਾਤਸ਼ਾਹ ਜੀ ਜੋ ਚੰਗਾ ਬੰਦਾ ਵੀ ਹੋਵੇ ਉਹ ਚੰਗੇ ਪਾਸੇ ਹੀ ਲਾਉਂਦੇ ਹਨ। ਚੰਗਾ ਬੰਦਾ ਜਿਹੜਾ ਹੁੰਦਾ ਹੈ ਆਪਣੇ ਦੇਸ਼ ਦੇ ਵਿੱਚੋਂ ਜਿਹੜੀਆਂ ਖਾਮੀਆਂ ਹੁੰਦੀਆਂ ਹਨ ਉਹਨਾਂ ਨੂੰ ਕੱਢਣ ਦਾ ਯਤਨ ਕਰਦਾ ਹੈ, ਆਪਣੇ ਆਲ ਆਲਸ ਨੂੰ ਖਾਲਸ ਕਰ ਲੈਂਦਾ ਹੈ, ਸ਼ੁੱਧ ਕਰ ਲੈਂਦਾ ਹੈ ਆਪਣੇ ਆਪ ਨੂੰ।
ਸਾਧ ਸੰਗਤ ਜੀ, ਵਾਹਿਗੁਰੂ ਇੰਨੇ ਉੱਚੇ ਸ਼ਬਦ ਹਨ ਕਿ ਜਿਨ੍ਹਾਂ ਨੂੰ ਬੋਲ ਕੇ ਆਪਾਂ ਆਪਣੀ ਜ਼ਿੰਦਗੀ ਨੂੰ ਸੋਹਣਾ ਬਣਾ ਸਕਦੇ ਹਾਂ। ਇਹ ਬੇਨਤੀਆਂ ਅਸੀਂ ਤੁਹਾਨੂੰ ਸਾਂਝੀਆਂ ਕੀਤੀਆਂ ਹਨ ਜੀ। ਜੇਕਰ ਤੁਹਾਨੂੰ ਵੀਡੀਓ ਵਧੀਆ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਸੋ ਸਾਧ ਸੰਗਤ ਜੀ, ਇਸ ਲਈ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਪਰਮਾਤਮਾ ਜੀ ਨੂੰ ਆਪਣੇ ਹਮੇਸ਼ਾ ਅੰਗ ਸੰਗ ਹੀ ਮਹਿਸੂਸ ਕਰਿਆ ਕਰੋ, ਹਮੇਸ਼ਾ ਸਰਬੱਤ ਦਾ ਭਲਾ ਮੰਗਿਆ ਕਰੋ, ਜਿਸ ਦੇ ਨਾਲ ਤੁਹਾਡਾ ਵੀ ਭਲਾ ਫਿਰ ਆਪਣੇ ਆਪ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।